ਅਜੇ ਤੱਕ ਸਾਡਾ ਕੋਈ ਵੀ ਇਹੋ ਜਿਹਾ ਜਿਹੜਾ ਆ ਮਨਸਾ ਨਹੀਂ ਆ ਬਿਜਲੀ ਮਹਿੰਗੀ ਕਰਨ ਦੀ। ਪੰਜਾਬ ਦੇ ਵਿੱਚ ਬਿਜਲੀ ਫ੍ਰੀ ਕੀਤੀ ਨੂੰ ਆਲਮੋਸਟ 16-17 ਮਹੀਨੇ ਹੋ ਗਏ ਨੇ। ਬਿਜਲੀ ਬੋਰਡ ਘਾਟੇ 'ਚ ਜਿਹੜਾ ਚੱਲ ਰਿਹਾ ਸੀਗਾ, 1880 ਕਰੋੜ ਰੁਪਏ ਘਾਟੇ 'ਚ ਸੀਗਾ ਪਿਛਲੀ ਵਾਰੀ, ਅਸੀਂ ਉਹਨੂੰ 564 ਕਰੋੜ ਰੁਪਏ ਮੁਨਾਫੇ ਦੇ ਵਿੱਚ ਕਰ ਦਿੱਤਾ। ਪੰਜਾਬ ਸਰਕਾਰ ਸਿੱਖਿਆ ਦੇ ਮਿਆਰ ਨੂੰ ਉੱਚਾ ਚੱਕ ਰਹੀ ਆ। ਮੈਨੂੰ ਤੁਹਾਡੇ ਮੂੰਹੋਂ ਇਹ ਸਵਾਲ ਸੁਣ ਕੇ ਹੀ ਬਹੁਤ ਵਧੀਆ ਲੱਗਿਆ, ਕਿਉਂਕਿ ਐਟਲੀਸਟ ਮੀਡੀਆ ਦੇ ਵਿੱਚ ਇਹ ਗੱਲ ਆ ਚੁੱਕੀ ਆ ਔਰ ਫੈਲ ਚੁੱਕੀ ਆ ਕਿ ਪੰਜਾਬ ਸਰਕਾਰ ਜਿਹੜੀ ਆ, ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਸਿੱਖਿਆ ਦੇ ਮਿਆਰ ਨੂੰ ਉੱਚਾ ਚੁੱਕ ਰਹੇ ਨੇ, ਪਹਿਲ ਦੇ ਰਹੇ ਆ। ਜਦੋਂ ਅਸੀਂ 2022 ਦੀਆਂ ਇਲੈਕਸ਼ਨਾਂ ਕੰਟੈਸਟ ਕੀਤੀਆਂ ਸੀਗੀਆਂ, ਉਹਦੇ ਵਿੱਚ ਵੀ ਸਿਹਤ ਤੇ ਸਿੱਖਿਆ ਜਿਹੜੀ ਸਾਡੀ ਪ੍ਰਾਇਓਰਟੀ ਸੀਗੀ ਔਰ ਉਸੇ ਹੀ ਕੜੀ ਦੇ ਵਿੱਚ ਅਸੀਂ ਸਿੱਖਿਆ ਦਾ ਬਜਟ ਵੀ ਜਿਹੜਾ ਆ ਉਹ ਕਾਫੀ ਜ਼ਿਆਦਾ ਅਲੋਟ ਕੀਤਾ ਔਰ ਸਕੂਲ ਪੰਜਾਬ ਦੇ ਵਿੱਚ ਸਿੱਖਿਆ ਦੇ ਮਿਆਰ ਨੂੰ ਉੱਚਾ ਚੁੱਕਣ ਵਾਸਤੇ ਸਾਡੇ ਸਕੂਲ ਜਿਹੜੇ ਨੇ ਉਹਨਾਂ ਨੂੰ ਰੈਨੋਵੇਟ ਵੀ ਕਰ ਰਹੇ ਆ ਔਰ ਸਾਡੇ ਜਿਹੜੇ ਅਧਿਆਪਕ ਨੇ ਉਹਨਾਂ ਨੂੰ ਫੋਰਨ ਦੇ ਵਿੱਚ ਟ੍ਰੇਨਿੰਗ ਵਾਸਤੇ ਵੀ ਭੇਜ ਰਹੇ ਆ, ਸਕੂਲ ਆਫ ਐਮੀਨੈਂਸ ਵੀ ਬਣਾ ਰਹੇ ਆ। ਸੋ ਸਾਡਾ ਮੰਨਣਾ ਹੈ ਕਿ ਜਦ ਤੱਕ ਜਿਸ ਸੂਬੇ ਦੇ ਬੱਚੇ ਜਿਹੜੇ ਆ ਉਹ ਚੰਗੀ ਤਾਲੀਮ ਹਾਸਲ ਨਹੀਂ ਕਰਨਗੇ, ਉਦੋਂ ਤੱਕ ਸੂਬਾ ਜਿਹੜਾ ਉਹ ਤਰੱਕੀ ਨਹੀਂ ਕਰ ਸਕਦਾ। ਸੋ ਇਸ ਕਰਕੇ ਸਿੱਖਿਆ ਜਿਹੜੀ ਆ ਉਹਨੂੰ ਪ੍ਰਾਇਓਰਟੀ ਦੇ ਉੱਤੇ ਮਾਨ ਸਾਹਿਬ ਦੀ ਸਰਕਾਰ ਨੇ ਰੱਖਿਆ ਹੋਇਆ। ਪੰਜਾਬ ਦੇ ਵਿੱਚ ਬਿਜਲੀ ਫ੍ਰੀ ਕੀਤੀ ਨੂੰ ਆਲਮੋਸਟ 16-17 ਮਹੀਨੇ ਹੋ ਗਏ ਨੇ। ਸਰਕਾਰ ਬਣਨ ਦੇ 3 ਮਹੀਨਿਆਂ 'ਚ ਹੀ ਬਿਜਲੀ ਫ੍ਰੀ ਕਰ ਦਿੱਤੀ ਗਈ ਸੀਗੀ। ਉਸ ਤੋਂ ਬਾਅਦ ਬਿਜਲੀ ਬੋਰਡ ਦੇ ਵਿੱਚ ਕਾਫੀ ਸੁਧਾਰ ਜਿਹੜੇ ਨੇ ਕੀਤੇ ਗਏ ਨੇ। ਈਵਨ ਬਿਜਲੀ ਬੋਰਡ ਘਾਟੇ 'ਚ ਜਿਹੜਾ ਚੱਲ ਰਿਹਾ ਸੀਗਾ, 1880 ਕਰੋੜ ਰੁਪਏ ਘਾਟੇ 'ਚ ਸੀਗਾ ਪਿਛਲੀ ਵਾਰੀ, ਅਸੀਂ ਉਹਨੂੰ 564 ਕਰੋੜ ਰੁਪਏ ਮੁਨਾਫੇ ਦੇ ਵਿੱਚ ਕਰ ਦਿੱਤਾ। ਇਸ ਤੋਂ ਇਲਾਵਾ ਅਸੀਂ ਹੋਰ ਵੀ ਆਪਣੀਆਂ ਕਈ ਮਾਈਨਸ ਜਿਹੜੀ ਸਾਡੀ ਸੀਗੀ ਝਾਰਖੰਡ ਦੇ ਵਿੱਚ, ਉਹਨੂੰ ਵੀ ਅਸੀਂ ਆਪਰੇਟਿਵ ਕੀਤਾ। ਹੋਰ ਵੀ ਨਵੀਆਂ ਜਿਹੜੇ ਟਰਾਂਸਫਾਰਮਰ ਜਾਂ ਗ੍ਰਿਡ ਨਵੇਂ ਲਗਾਉਣੇ ਸੀਗੇ, ਲਗਾ ਰਹੇ ਹਾਂ। ਸੋ ਅਜੇ ਤੱਕ ਸਾਡਾ ਕੋਈ ਵੀ ਇਹੋ ਜਿਹਾ ਜਿਹੜਾ ਆ ਮਨਸਾ ਨਹੀਂ ਆ ਬਿਜਲੀ ਮਹਿੰਗੀ ਕਰਨ ਦੀ। ਪੰਜਾਬ ਸਰਕਾਰ ਸਿੱਖਿਆ ਦੇ ਮਿਆਰ ਨੂੰ ਉੱਚਾ ਚੱਕ ਰਹੀ ਆ। ਮੈਨੂੰ ਤੁਹਾਡੇ ਮੂੰਹੋਂ ਇਹ ਸਵਾਲ ਸੁਣ ਕੇ ਹੀ ਬਹੁਤ ਵਧੀਆ ਲੱਗਿਆ, ਕਿਉਂਕਿ ਐਟਲੀਸਟ ਮੀਡੀਆ ਦੇ ਵਿੱਚ ਇਹ ਗੱਲ ਆ ਚੁੱਕੀ ਆ ਔਰ ਫੈਲ ਚੁੱਕੀ ਆ ਕਿ ਪੰਜਾਬ ਸਰਕਾਰ ਜਿਹੜੀ ਆ, ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਸਿੱਖਿਆ ਦੇ ਮਿਆਰ ਨੂੰ ਉੱਚਾ ਚੁੱਕ ਰਹੇ ਨੇ, ਪਹਿਲ ਦੇ ਰਹੇ ਆ। ਜਦੋਂ ਅਸੀਂ 2022 ਦੀਆਂ ਇਲੈਕਸ਼ਨਾਂ ਕੰਟੈਸਟ ਕੀਤੀਆਂ ਸੀਗੀਆਂ, ਉਹਦੇ ਵਿੱਚ ਵੀ ਸਿਹਤ ਤੇ ਸਿੱਖਿਆ ਜਿਹੜੀ ਸਾਡੀ ਪ੍ਰਾਇਓਰਟੀ ਸੀਗੀ ਔਰ ਉਸੇ ਹੀ ਕੜੀ ਦੇ ਵਿੱਚ ਅਸੀਂ ਸਿੱਖਿਆ ਦਾ ਬਜਟ ਵੀ ਜਿਹੜਾ ਆ ਉਹ ਕਾਫੀ ਜ਼ਿਆਦਾ ਅਲੋਟ ਕੀਤਾ ਔਰ ਸਕੂਲ ਪੰਜਾਬ ਦੇ ਵਿੱਚ ਸਿੱਖਿਆ ਦੇ ਮਿਆਰ ਨੂੰ ਉੱਚਾ ਚੁੱਕਣ ਵਾਸਤੇ ਸਾਡੇ ਸਕੂਲ ਜਿਹੜੇ ਨੇ ਉਹਨਾਂ ਨੂੰ ਰੈਨੋਵੇਟ ਵੀ ਕਰ ਰਹੇ ਹਾਂ ਔਰ ਸਾਡੇ ਜਿਹੜੇ ਅਧਿਆਪਕ ਨੇ ਉਹਨਾਂ ਨੂੰ ਫੋਰਨ ਦੇ ਵਿੱਚ ਟ੍ਰੇਨਿੰਗ ਵਾਸਤੇ ਵੀ ਭੇਜ ਰਹੇ ਹਾਂ, ਸਕੂਲ ਆਫ ਐਮੀਨੈਂਸ ਵੀ ਬਣਾ ਰਹੇ ਹਾਂ। ਸੋ ਸਾਡਾ ਮੰਨਣਾ ਹੈ ਕਿ ਜਦ ਤੱਕ ਜਿਸ ਸੂਬੇ ਦੇ ਬੱਚੇ ਜਿਹੜੇ ਆ ਉਹ ਚੰਗੀ ਤਾਲੀਮ ਹਾਸਲ ਨਹੀਂ ਕਰਨਗੇ, ਉਦੋਂ ਤੱਕ ਸੂਬਾ ਜਿਹੜਾ ਆ ਉਹ ਤਰੱਕੀ ਨਹੀਂ ਕਰ ਸਕਦਾ। ਸੋ ਇਸ ਕਰਕੇ ਸਿੱਖਿਆ ਜਿਹੜੀ ਆ ਉਹਨੂੰ ਪ੍ਰਾਇਓਰਟੀ ਦੇ ਉੱਤੇ ਮਾਨ ਸਾਹਿਬ ਦੀ ਸਰਕਾਰ ਨੇ ਰੱਖਿਆ ਹੋਇਆ। ਪੰਜਾਬ ਦੇ ਵਿੱਚ ਬਿਜਲੀ ਫ੍ਰੀ ਕੀਤੀ ਨੂੰ ਆਲਮੋਸਟ 16-17 ਮਹੀਨੇ ਹੋ ਗਏ ਨੇ। ਸਰਕਾਰ ਬਣਨ ਦੇ 3 ਮਹੀਨਿਆਂ 'ਚ ਹੀ ਬਿਜਲੀ ਫ੍ਰੀ ਕਰ ਦਿੱਤੀ ਗਈ ਸੀਗੀ। ਉਸ ਤੋਂ ਬਾਅਦ ਬਿਜਲੀ ਬੋਰਡ ਦੇ ਵਿੱਚ ਕਾਫੀ ਸੁਧਾਰ ਜਿਹੜੇ ਨੇ ਕੀਤੇ ਗਏ ਨੇ। ਈਵਨ ਬਿਜਲੀ ਬੋਰਡ ਘਾਟੇ 'ਚ ਜਿਹੜਾ ਚੱਲ ਰਿਹਾ ਸੀਗਾ, 1880 ਕਰੋੜ ਰੁਪਏ ਘਾਟੇ 'ਚ ਸੀਗਾ ਪਿਛਲੀ ਵਾਰੀ, ਅਸੀਂ ਉਹਨੂੰ 564 ਕਰੋੜ ਰੁਪਏ ਮੁਨਾਫੇ ਦੇ ਵਿੱਚ ਕਰ ਦਿੱਤਾ। ਇਸ ਤੋਂ ਇਲਾਵਾ ਅਸੀਂ ਹੋਰ ਵੀ ਆਪਣੀਆਂ ਕਈ ਮਾਈਨਸ ਜਿਹੜੀ ਸਾਡੀ ਸੀਗੀ ਝਾਰਖੰਡ ਦੇ ਵਿੱਚ, ਉਹਨੂੰ ਵੀ ਅਸੀਂ ਆਪਰੇਟਿਵ ਕੀਤਾ। ਹੋਰ ਵੀ ਨਵੀਆਂ ਜਿਹੜੇ ਟਰਾਂਸਫਾਰਮਰ ਜਾਂ ਗ੍ਰਿਡ ਨਵੇਂ ਲਗਾਉਣੇ ਸੀਗੇ, ਲਗਾ ਰਹੇ ਹਾਂ। ਸੋ ਅਜੇ ਤੱਕ ਸਾਡਾ ਕੋਈ ਵੀ ਇਹੋ ਜਿਹਾ ਜਿਹੜਾ ਆ ਮਨਸਾ ਨਹੀਂ ਆ ਬਿਜਲੀ ਮਹਿੰਗੀ ਕਰਨ ਦੀ।